ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਸਾਡੇ RM Vlog ਦੇ ਵਿੱਚ। ਹੋਰ ਜੀ ਕੀ ਹਾਲ ਚਾਲ ਆ? ਤੇ ਅੱਜ ਸਾਡੇ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਜੀ ਸ਼ਾਮ ਨੂੰ ਤਕਰੀਬਨ 5:30 ਵਜੇ। ਆਹ ਦੇਖੋ, ਸੂਰਜ ਜਮਾਂ ਛਿਪਣ ਤੇ ਆ। ਅੱਜ ਵਲੌਗ ਇਸ ਕਰਕੇ ਨਹੀਂ ਬਣਾਇਆ ਗਿਆ ਸਾਰਾ ਦਿਨ, ਕਿਉਂਕਿ ਅੱਜ ਬਾਈ ਜੀ ਅਸੀਂ ਜਾਣਾ ਸੀ ਕਿਤੇ, ਆਪਣਾ ਕਿਤੇ ਜਾਣਾ ਸੀਗਾ। ਉਹ ਵਲੌਗ 'ਚ ਬਣੇ ਰਹੋ, ਤੁਹਾਨੂੰ ਦੱਸਾਂਗੇ ਆਪਾਂ ਕਿੱਥੇ ਚੱਲੇ ਆ। ਤੇ ਫੁੱਲ ਵਲੌਗ ਪੂਰਾ ਦੇਖਿਓ ਵੀ ਅਸੀਂ ਕਿਹੜੀ ਜਗ੍ਹਾ ਤੇ ਚੱਲੇ ਆ, ਤੇ ਤੁਹਾਨੂੰ ਸਾਰਾ ਉੱਥੋਂ ਦਾ ਮਾਹੌਲ ਜਾਂ ਉੱਥੋਂ ਦਾ ਜੋ ਵੀ ਹਿਸਾਬ ਕਿਤਾਬ ਆ ਤੁਹਾਨੂੰ ਦਿਖਾਉਣੇ। ਤੇ ਰੀਤ ਨੇ ਸਾਰੇ ਤਿਆਰ ਆ, ਉਧਰੋਂ ਸੰਦੀਪ ਵੀ ਤਿਆਰ ਹੋ ਜਾਂਦੀ ਆ, ਸਾਰੇ ਜਾਣਗੇ ਨਾਲ ਗੋਰੇ ਹਰੇ ਜਿੰਨੇ ਵੀ ਆਪਣੇ ਸਾਰਾ ਮੈਂਬਰ ਆ, ਆਪਣੀ ਗੱਡੀ ਤੇ ਜਾਣਗੇ। ਤੇ ਬਣੇ ਰਹੋ ਵਲੌਗ ਦੇ ਵਿੱਚ, ਫਿਰ ਆਪਾਂ ਤੁਹਾਨੂੰ ਮਿਲਦੇ ਆ। ਲਓ ਜੀ, ਗੋਰ ਦੀ ਗੱਡੀ ਵੀ ਆ ਗਈ। ਇਹ ਹੁਣ ਗੱਡੀ ਲਾ ਕੇ ਉੱਥੇ ਆਪਦੇ ਘਰ ਕੋਲੇ, ਫਿਰ ਆਪਾਂ ਕਰਦੇ ਜਾਣ ਦੀ ਤਿਆਰੀ। ਤੇ ਬਾਕੀ ਸਾਰਾ ਕੁਝ ਤਿਆਰ ਆ। ਸੱਚੇ ਦਰਬਾਰ ਦੀ ਜੈ। ਚਲੋ ਜੀ, ਅਸੀਂ ਜਾਣੇ ਨਿਗਾਹੇ। ਤੇ ਬਾਕੀ ਟਾਈਮ ਤਕਰੀਬਨ 6:30 ਕਰਤੇ। ਜਾਣਾ ਤਾਂ ਅਸੀਂ 5 ਵਜੇ ਸੀਗਾ, ਤੇ ਪਰ ਆਹ ਗੋਰੇ ਨੇ ਲੇਟ ਕਰਤਾ, ਮਗਰ ਬੈਠਾ ਦਿਖਦਾ ਹੀ ਨਹੀਂ, ਲੁਕਿਆ ਬੈਠਾ ਮਗਰ। ਤੇ ਚਲੋ ਮਿਲਦੇ ਆ ਫਿਰ ਤੁਹਾਨੂੰ ਆਪਾਂ ਰਸਤੇ ਦੇ ਵਿੱਚ। ਤੇ ਪਾਉਣ ਲੱਗੇ ਸੀ ਆਪਾਂ CNG ਗੱਡੀ 'ਚ, ਤੇ ਜਵਾਕਾਂ ਦੇ ਅਸੀਂ ਮਾੜਾ ਵਾਸ਼ਰੂਮ ਕਰਨਾ, ਮੈਂ ਕਿਹਾ ਚੱਲ ਕਰ ਲਓ। ਆ ਖੜ ਗਏ ਸੀ ਪੰਪ ਤੇ 5-4 ਮਿੰਟ। ਲਓ ਵੀ, CNG ਪਾਉਣ ਤੋਂ ਬਾਅਦ ਫਿਰ ਆਪਾਂ ਕਰਤੀ ਰਵਾਨਗੀ ਜਾਣ ਦੀ। ਪਹੁੰਚ ਗਏ ਅਸੀਂ ਨਿਗਾਹੇ ਬਾਬੇ ਦੇ। ਅੱਗੇ ਨਾਲੋਂ ਫਰਕ ਬਹੁਤ ਆ ਲਾਈਟਾਂ ਲੂਟਾਂ ਹਨਾ?
ਹਾਂਜੀ।
ਅੱਗੇ ਘੱਟ ਹੁੰਦੀਆਂ ਅੱਜ।
ਹਰਜੀਤ, ਹਰਜੀਤ ਕਹੀਏ ਨਾ।
ਹਾਂ।
ਰੀਤ।
ਰੀਤ ਹਾਮੀ ਭਰਦੀ ਹੈ ਪਿੱਛੇ।
ਹਾਂ ਵੀਰੇ, ਹਾਂ।
ਹਾਂਜੀ।
ਹਾਂ।
ਕੰਪਨੀ।
ਲਓ ਜੀ।
ਕੰਪਨੀ ਦੀ ਭੈਣ ਚੇਤੇ ਆ ਗਈ।
ਹਾਂ।
ਕਿਹੜੀ ਭੈਣ ਚੇਤੇ ਆਈ ਹੈ?
ਚੁੱਪ ਕਰੋ ਓਏ।
ਕੰਪਨੀ ਦਿੰਦੀ ਆ।
ਹਾਂ। ਲਓ ਜੀ, ਪਹੁੰਚ ਗਏ ਜੀ ਬਾਬਾ ਜੀ ਦੇ। ਉਹ ਸਾਹਮਣੇ ਇੱਕ ਬੈਰੀਅਰ ਲਾਇਆ ਪਿਆ, ਇੱਧਰ ਮੁੜਨਾ ਪਊ ਨੂੰ।
ਬੋਲ।
ਸੱਚੇ ਦਰਬਾਰ ਕੀ ਜੈ।
ਸੀਤੋ ਵੀ ਬੋਲਦੀ ਆ ਮੇਰੇ ਸਾਲੇ ਦੀ।
ਅਸੀਂ ਇੱਥੇ ਉਤਰ ਜੀਏ?
ਚੱਲਦੇ ਆ ਆਪਾਂ, ਲੈ, ਉੱਥੋਂ ਥੋੜਾ ਗੇੜਾ ਗੂੜਾ ਕਢਾ ਕੇ ਲਿਆਵਾਂਗੇ ਥੋੜਾ। ਨੋ ਪਾਰਕਿੰਗ। ਸਭ ਪੈਸੇ ਕੱਢ ਯਾਰ, ਆਪਾਂ ਪੈਸੇ ਲੈਣਗੇ ਗੋਰੇ ਯਾਰ ਇਹ।
ਨਾ, ਨਾ, ਨਾ।
ਆਉਂਦੇ ਹੋਏ ਦੇਵਾਂਗੇ ਇਹਨੂੰ ਕਿ।
ਆਉਂਦੇ ਹੋਏ, ਆਉਂਦੇ ਹੋਏ।
ਉੱਪਰ ਜਾਣਾ ਸਿੱਧਾ।
ਬਈ ਮੁੜਦਾ ਹੋਇਆ ਲੈ ਲਈਂ।
ਮੁੜਦਾ ਹੋਇਆ ਲੈ ਲਈਂ ਪੈਸੇ ਯਾਰ। ਅੱਛਾ, ਉੱਤੋਂ ਦੀ ਜਾਣਾ ਨੇ?
ਅੱਛਾ।
ਠੀਕ ਹੈ, ਉੱਤੋਂ ਦੀ।
ਬਾਬਾ ਵੀ ਗੱਡੀ ਚ।
ਵਧੀਆ ਪ੍ਰਬੰਧ ਆ।
ਪੂਰਾ।
ਅਗਲਾ ਰਿਟਜ਼ ਲਈ ਫਿਰਦਾ, ਰਿਟਜ਼।
ਰਿਟਜ਼। ਲਓ ਜੀ, ਆਪਾਂ ਗੱਡੀ ਪਾਰਕਿੰਗ ਕਰਕੇ ਕਿੱਥੇ ਕਰਨੀ, ਬੋਲੋ ਜੀ ਓਏ।
ਇੱਥੇ ਲਾ ਦੇ।
ਇੱਥੇ ਲਾ ਦਈਏ। ਲਓ ਜੀ, ਆਪਾਂ ਇੱਥੇ ਗੱਡੀ ਪਾਰਕ ਕਰ ਦਿੰਦੇ
ਕੰਬਲ ਕੰਬਲ।
ਆਹ ਲੱਗ ਗਈ ਵੀ ਆਪਣੀ ਗੱਡੀ ਪਾਰਕਿੰਗ 'ਚ। ਆਜੋ ਵੀ ਸਾਰੇ ਜਣੇ।
ਆ ਗਏ।
ਲਾਈਟਾਂ ਲੂਟਾਂ ਬਹੁਤ ਸੋਹਣੀਆਂ ਲਾਤੀਆਂ ਹਨਾ।
ਪੂਰਾ, ਪੂਰਾ, ਪੂਰਾ। ਵਧੀਆ ਬਾਈ।
ਲਓ ਜੀ,
ਸਾਰੇ ਰੋਡ ਤੇ ਲੱਗੀਆਂ ਹੋਈਆਂ ਗਾ ਇੱਥੇ।
ਲਓ ਜੀ, ਅਸੀਂ ਪਹੁੰਚ ਗਏ। ਹੁਣ ਆਪਾਂ ਮਿਲਦੇ ਹਾਂ ਆਪਾਂ ਤੁਹਾਨੂੰ ਬਾਜ਼ਾਰ 'ਚ ਜਾ ਕੇ ਤੇ ਬਾਬਾ ਦਰਬਾਰ ਦੇ ਉੱਥੇ ਮੱਥਾ ਟੇਕਦੇ ਹਾਂ ਆਪਾਂ। ਅਰੇ ਤਾਂ ਕਰੇ ਸਤਿ ਸ੍ਰੀ ਅਕਾਲ।
ਅਸੀਂ ਸਤਿ ਸ੍ਰੀ ਅਕਾਲ।
ਹਾਂ, ਇੱਧਰ ਆਪਣੇ ਸੀਤੋ, ਸੀਤੋ ਵੀ ਖਾ ਉੱਧਰ। ਲਓ ਜੀ, ਇੱਧਰ ਆਪਣਾ ਸੀਤੋ, ਇੱਧਰ ਨਿੱਕਾ ਆ ਮੇਰਾ ਪੁੱਤ, ਮੇਰਾ ਆ ਮੇਰਾ ਪੁੱਤ। ਐ ਕਰੇ ਪਾਪਾ ਆ ਇੱਧਰ।
ਪਾਪਾ ਕਹਦੇ।
ਪਾਪਾ ਇੱਧਰ ਕੈਮਰੇ 'ਚ, ਪਾਪਾ ਇੱਧਰ।
ਚੱਕ ਲਓ ਤੁਸੀਂ।
ਸੁੱਤਾ ਬੈਠਿਆ ਦੁਖੀ ਪਾਪਾ ਹੈ ਪਾਪਾ।
ਪਾਪਾ। ਕਿੰਨੇ ਮਾਰੇ ਦਾਦੇ?
ਕਿਹਨੇ ਮਾਰਿਆ?
ਮੈਨੂੰ ਦੱਸ।
ਕਿਹਨੇ ਮਾਰਿਆ?
ਕਿੰਨੇ ਮਾਰੇ?
ਠੀਕ ਹੈ।
ਕਿਹੜੇ
ਕਹਿ ਕਹਿ ਮਾਰੀ ਇੱਕ ਹੋਰ।
ਪਾਪਾ। ਪਾਪਾ ਕਹਦੇ। ਹਾਏ, ਪਾਪਾ
ਪਾਪਾ ਨੂੰ ਦੱਸ ਦੇ, ਪਾਪਾ ਨੂੰ ਦੱਸ ਦੇ।
ਚਲੋ ਆ ਚਲੋ ਸਾਰਾ ਟੱਬਰ।
ਮਸਾਂ ਹੀ ਸਬੱਬ ਬਣਾਇਆ।
ਹਾਂ।
ਪਿਛਲੀ ਵਾਰੀ ਅਸੀਂ ਆਉਣ ਲੱਗੇ ਉਦੋਂ ਸਾਡੀ ਕੀ ਹੋ ਗਿਆ ਸੀ, ਗੱਡੀ ਖਰਾਬ ਹੋ ਗਈ ਸੀ।
ਹਾਂਜੀ, ਗੱਡੀ ਖਰਾਬ।
ਨਾ, ਹਾਂ, ਪਿਛਲੇ ਵੀਰਵਾਰ ਆਉਣ ਲੱਗੇ ਸੀ।
ਉਧਰ ਗੱਡੀ ਨੂੰ ਕੀ ਹੋਇਆ ਸੀ?
ਪਤਾ ਨਹੀਂ, ਉਹ ਕਰੰਟ ਕਰੰਟ ਛੱਡ ਗਈ ਸੀ। ਪਿਛਲੇ ਵੀਰਵਾਰ ਆਉਣ ਲੱਗੇ ਸੀ।
ਬੰਦ ਹੋ ਗਈ ਸੀ ਗੱਡੀ।
ਹਾਂ, ਉੱਥੇ ਫਿਰ ਗੱਡੀ ਬਈ ਬੰਦ ਹੋ ਗਈ ਸੀ।
ਤੁਰੇ ਸੀਗੇ, ਫਿਰ ਗੱਡੀ ਬੰਦ ਹੋ ਗਈ।
ਹਾਂ।
ਕਿੱਧਰ ਗਿਆ ਮਸਾਂ ਮਸਾਂ ਐਤਕੀ।
ਇੱਧਰ ਆਹ ਰਸਤਾ, ਇੱਧਰ ਚਲੋ ਦਰਬਾਰ ਤੇ। ਆਹ ਸਾਰਾ ਬਾਜ਼ਾਰ ਵੀ ਸਾਰਾ ਲੱਗਿਆ ਵਾ। ਕੋਈ ਗੱਲ ਨਹੀਂ, ਆਪਾਂ ਇੱਧਰ ਵੀ ਆਵਾਂਗੇ, ਪਹਿਲਾਂ ਆਪਾਂ ਕੇਰਾਂ ਮੱਥਾ ਟੇਕ ਆਈਏ। ਇਹ ਜਿਹੜੀ ਆਪਣੇ ਬਾਬੇ ਨੇ ਸਾਨੂੰ ਕਾਰ ਬਖਸ਼ੀ ਆ, ਉਹਦਾ ਡੱਬਾ ਨਾ ਇਹ, ਠੀਕ ਆ। ਇਹ ਵੈਸੇ ਕਾਰ ਦਾ ਬਈ ਡੱਬਾ ਇੱਥੇ ਲੈ ਕੇ ਆਏ ਆ ਨਿਗਾਹੇ। ਕੀ ਹੋਇਆ? ਆਜੋ ਆਜੋ। ਉਹ ਸਾਹਮਣੇ ਬਾਈ ਦਰਬਾਰ ਆ ਗਿਆ। ਫਿਰ ਤੂੰ ਕੀ ਲਏਂਗੀ?
ਮੈਂ ਦੇਖੂੰਗੀ ਕੀ ਲੈਣਾ।
ਤਾਂ ਦੱਸ ਦੇ ਚੰਗਾ ਮੈਨੂੰ।
ਠੀਕ ਆ।
ਮੈਨੂੰ ਨੀ ਪੁੱਛਿਆ ਮੈਂ ਕੀ ਲੈਣਾ।
ਤੂੰ ਕੀ ਲੈਣਾ?
ਮੈਂ ਬਾਬੇ ਦੇ ਦਰ ਤੋਂ
ਫੋਟੋ ਲੈਣੀ ਆ।
ਸਾਰਾ ਕੁਝ ਬਾਬੇ ਨੇ ਦਿੱਤਾ ਮੈਨੂੰ। ਬਾਬੇ ਦੇ ਅੱਗੇ ਇੱਕ ਖੁਸ਼ੀ ਦੇ ਨਵੀਂ ਅਰਦਾਸ ਬੇਨਤੀ ਕਰਕੇ ਜਾਣੀ ਆ ਵੀ ਘਰ ਦੇ ਵਿੱਚ ਸਾਡੇ ਸੁੱਖ ਸ਼ਾਂਤੀ, ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ। ਬਸ ਹੋਰ ਸਾਨੂੰ ਕੁਝ ਨਹੀਂ ਚਾਹੀਦਾ, ਤੁਹਾਡਾ ਦਿੱਤਾ ਸਾਰਾ ਕੁਝ ਹੀ ਹੈ।
ਸਹੀ ਗੱਲ ਆ। ਹਾਂ ਵੀ ਤੁਸੀਂ ਕੀ ਲੈਣਾ ਬਾਈ ਇੱਥੇ?
ਆ ਗਿਆ ਤਾਂ।
ਕੀ ਦੱਸ ਰਹੀ?
ਬਾਬੇ ਦੇ ਮੱਥਾ ਟੇਕਣ ਆਇਆ ਪੁੱਤ, ਦੱਸੋ।
ਬਾਬਾ ਨੂੰ ਬਾਬੇ ਦੇ ਮੱਥਾ ਟੇਕ ਕੇ।
ਹਾਂ ਮੇਰਾ ਪੁੱਤ, ਤੁਸੀਂ ਕੀ ਲਓਗੇ? ਮੇਰੀ ਸੋਹਣੀ ਕੀ ਲਊਗੀ? ਮੇਰੀ ਖੰਡੀ ਕੀ ਲਊਗੀ? ਖੰਡੀ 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 ਮੇਰੀ। ਚਲੋ ਜੀ, ਇੱਥੋਂ ਐਂਟਰੀ ਆਪਣੀ ਮੇਨ ਬਾਬੇ ਦੀ ਜਿਹੜੀ ਮੇਨ ਐਂਟਰੀ ਆ। ਚਲੋ ਆ ਜਾਓ, ਚਲੋ ਚਲੋ। ਲਓ ਜੀ, ਉਸ ਜਗ੍ਹਾ ਤੇ ਤੇਲ ਪਾਉਂਦੇ ਆ।
ਮੈਂ ਫੜ ਲੈਂਦੀ।
ਦੀਦੀ ਕੋਲ।
ਲਿਆ ਦੇ। ਭੋਗ ਲਵਾ ਬਾਬੇ ਦਾ। ਚਲੋ ਜੀ, ਇਸ ਤੋਂ ਬਾਅਦ ਆ ਗਈ ਬਾਬੇ ਦੀ ਮੇਨ ਦਰਗਾਹ। ਆ ਇੱਥੋਂ ਸ਼ਾਰਟਕਟ ਜਾਣਾ ਕਿ ਉੱਤੋਂ ਦੀ ਵੜ ਕੇ ਹੋਵੇ?
ਜੈਕਾਰਾ ਸੱਚੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਜਗਦੀਆਂ ਜੋਤਾਂ ਵਾਲੇ ਦਾ।
ਸੱਚੇ ਦਰਬਾਰ ਕੀ ਜੈ। ਜੇ ਇੱਧਰ ਦੀ ਆਈਏ ਬਾਈ, ਫਿਰ ਸਾਰੇ ਚੀਜ਼ ਕ੍ਰਾਸ ਕਰਕੇ ਫਿਰ
ਪੀਰਾਂ ਦੀ।
ਸਾਰਾ ਕ੍ਰਾਸ ਕਰਕੇ ਆਉਣਾ ਪੈਂਦਾ।
ਰਸ਼ ਨਹੀਂ ਨਾ ਹੈਗਾ, ਤਾਂ ਕਰਕੇ ਉਹਨਾਂ ਨੇ ਇਧਰੋਂ ਖੋਲਿਆ ਹੋਇਆ।
ਇਸ ਦਾ ਸ਼ਾਰਟਕਟ ਰਸਤਾ ਨਹੀਂ, ਸਾਰੇ ਆਹ ਆਪਣੇ ਮਤਲਬ ਕਿ ਜਿਵੇਂ ਆਹ ਗੇੜੇ ਕੱਢੀ ਜਾਂਦੇ ਆ, ਐਂ ਗੇੜੇ ਕੱਢ ਕੇ ਫਿਰ ਇੱਥੇ ਦੀ ਆਉਣਾ ਪੈਂਦਾ। ਮੱਥਾ ਟੇਕਣ ਤੋਂ ਬਾਅਦ ਫਿਰ ਅਸੀਂ ਹੁਣ ਇੱਧਰ ਆਪਾਂ ਲੰਗਰ ਹਾਲ, ਲੰਗਰ ਹਾਲ, ਲੰਗਰ ਹਾਲ।
ਹਾਂ, ਪਰਲੇ ਪਾਸੇ ਮੱਥਾ ਟੇਕਣਾ ਉਧਰ, ਪਰਲੇ ਪਾਸੇ।
ਸਾਰੇ ਜਣੇ ਪ੍ਰਸ਼ਾਦ।
ਚਲੋ ਜੀ। ਨਿਆਜ਼, ਨਿਆਜ਼ ਗਰਮ ਆ ਨਾ।
ਹੈਗਾ, ਖਾ ਲਓ।
ਚਲੋ ਆਜੋ।
ਉਧਰ ਨਾ ਪਰਲੀ ਸਾਈਡ ਮੱਥਾ ਟੇਕਣ ਵਾਲਾ ਰਹਿ ਗਿਆ।
ਕਿੱਧਰ? ਲਓ ਵੀ ਇੱਧਰ ਵੀ, ਇੱਧਰ ਮੱਥਾ ਟੇਕਣ ਆਏ ਆਪਣਾ ਗੱਲ ਹਨਾ। ਇੱਕ ਉਹ ਹਰ ਬਹੁਤ ਮੱਥਾ ਉਹਦਾ ਦਰਬਾਰ ਬਾਬਾ ਖਾਨ ਢੋਡਾ ਜੀ, ਢੋਡਾ ਜੀ। ਮੱਥਾ ਟੇਕਣ ਤੋਂ ਬਾਅਦ ਫਿਰ ਆਪਾਂ ਆ ਗਏ ਜੀ ਲੰਗਰ ਹਾਲ 'ਚ, ਤੇ ਤੁਸੀਂ ਵਿਊ ਚੈੱਕ ਕਰੋ ਬਾਈ।
ਲਓ, ਇੱਥੋਂ ਮਿਲਦੇ ਆ ਭਾਂਡੇ। ਆਹੋ, ਠੀਕ ਹੈ ਜੀ, ਆਹ ਥਾਲ ਵਗੈਰਾ ਸਾਰਾ ਕੁਝ। ਨਹੀਂ, ਇੱਕ ਮਿੰਟ, ਥਾਲ। ਲਓ ਜੀ, ਬਹਿ ਗਏ ਸਾਰੇ ਜਣੇ ਲੰਗਰ ਹਾਲ 'ਚ, ਤਾਂ ਨਾਲ ਦਿੱਤਾ ਇਹਨਾਂ ਨੇ। ਇਹ ਕਿਸੇ ਨੇ ਕਰੀ ਹੋਊ ਸੇਵਾ। ਸੇਵਾ ਕਰਨ ਤੋਂ ਬਾਅਦ ਹੁਣ ਆਪਾਂ ਚੱਲੇ ਬਾਜ਼ਾਰ ਵਾਲੇ ਵੱਲ ਨੂੰ, ਫਿਰ ਆਪਾਂ ਚੱਲਾਂਗੇ ਘਰੇ। ਚੱਲੀਏ ਪੁੱਤ, ਚੱਲੀਏ, ਚੱਲੀਏ, ਚਲੋ ਜੀ। ਪ੍ਰਸ਼ਾਦਾ ਛਕ ਕੇ ਬਾਈ ਹੁਣ ਆਪਾਂ ਚੱਲਦੇ ਘਰ ਨੂੰ ਰਵਾਨਗੀ। ਪਹਿਲਾਂ ਆਪਾਂ ਚੱਲਾਂਗੇ ਬਾਜ਼ਾਰ 'ਚ। ਕੀ ਲੈਣਾ ਪੁੱਤ ਰੀਤ ਬਾਜ਼ਾਰ ਆ ਕੇ? ਕਲੇ ਲੈਣੀ ਆ? ਚੱਲ ਲੈ ਲਓ, ਲੈ ਲਾ ਪੁੱਤ, ਲੈ ਲਾ। ਆ ਲਓ, ਰੀਤ ਨੇ ਲਈ ਵੀ 50 ਰੁਪਏ ਦੀ ਕਲੇ। ਲੈ ਬਈ, ਆ 50 ਰੁਪਏ ਕੱਟ ਕੁੜੀ ਦੇ। ਦਿਖਾ ਰੀਤ, ਦਿਖਾ ਪੁੱਤ। ਤੂੰ ਕੀ ਲੈਣਾ ਪੁੱਤ?
ਆਹ ਦੇਖੋ, ਇਹਦੇ ਵਿੱਚ ਕਰਦ ਵੀ ਹੁੰਦੀ ਆ।
ਚੱਲ ਕੋਈ ਗੱਲ ਨਹੀਂ।
ਕਲੇ ਕੱਟਣਾ।
ਸਾਈਡ ਤੋਂ ਰੀਤ। ਕੀ ਲੈਣਾ ਪੁੱਤ? ਲੇਜ਼ਰ ਲੈਣਾ?
ਇਹ ਲੇਜ਼ਰ।
ਪੁੱਤ, ਨਹੀਂ ਚੱਲਦਾ ਹੁਣ ਇਹ। ਚੱਲੂਗਾ? ਚੱਲੂ ਵਧੀਆ। ਕਿੰਨੇ ਦਾ ਇਹ? ਦੇ ਦੇ ਇੱਕ ਯਾਰ। ਲਓ ਜੀ, ਮਾਨਵ ਨੇ ਲੈ ਲਿਆ ਲੇਜ਼ਰ ਤੇ ਰੀਤ ਨੇ ਲੈ ਲਈ ਕਲੇ। ਚਲੋ ਆਜੋ। ਇੱਧਰ ਕੀ ਆ? ਆ ਕੀ?
ਇਹ ਅਸੀਂ ਨਾ ਉਹ ਬਣੀਆਂ ਹੋਈਆਂ ਪਰੀਆਂ, ਸੌਣ ਪਰੀਆਂ ਨਹੀਂ ਹੁੰਦੀਆਂ ਜਿਹੜੀਆਂ।
ਐਵੇਂ ਸੋਹਣਾ ਲੱਗਦਾ ਓਏ।
ਡੈਡੀ, ਕਿੰਨਾ?
ਕੀ ਜੁਗਾੜ ਜਿਹਾ ਕਰਿਆ ਸੀ ਇਹਨਾਂ ਨੇ ਯਾਰ। ਬਸ ਉਹ ਲੈ ਲਿਆ ਬਸ ਉਹਨਾਂ ਨੇ। ਇੱਧਰ ਦੇਖਾ ਨਿੱਕੇ ਰੇ, ਨਿੱਕਾ ਬਾਹਲਾ ਗਰਮੀ ਚ ਆ। ਉਹ ਧਿਆਨ ਨਾਲ, ਧਿਆਨ ਨਾਲ। ਨਿੱਕਾ ਬਾਹਲਾ ਗਰਮੀ ਚ ਆ। ਲਓ ਜੀ, ਪਿੱਛੇ, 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 ਦੋਨੇ ਪਿੱਛੇ, ਦੋਨੇ ਪਿੱਛੇ। ਦਵਾ ਦੇਣਾ, ਕੋਈ ਨਹੀਂ। 10 ਰੁਪਏ ਦੇ ਆ।
10 ਰੁਪਏ ਦੇ, ਉਹ 20 ਵਾਲੇ ਮੈਨੂੰ ਲੱਗਦਾ।
ਨਹੀਂ, ਨਹੀਂ, 10 ਰੁਪਏ। ਚੱਲ ਅਗਲਾ 10 ਰੁਪਏ। ਲਓ ਜੀ, ਆਹ ਸਾਰਾ ਬਾਜ਼ਾਰ ਸਜਿਆ ਵਾ। ਦੇਖਦੇ ਆਂ ਇੱਥੋਂ ਜੇ ਕੋਈ ਚੀਜ਼ ਪਸੰਦ ਆਈ ਤਾਂ ਲੈ ਲਾਂਗੇ, ਨਹੀਂ ਰਹਿਣ ਦਾਂਗੇ। ਹਾਂ ਬਈ।
ਆ ਸਾਰਾ ਬਈ ਬਾਬੇ ਦੀਆਂ ਫੋਟੋਆਂ ਵਗੈਰਾ ਸਾਰਾ ਕੁਝ ਉਹ ਯਾਰ ਪੂਰਾ ਸਜਿਆ ਵਾ।
ਗੁੱਡੀਆਂ ਵੇਖੋ ਬਈ ਕਿੰਨੀਆਂ ਸੋਹਣੀਆਂ।
ਸੋਹਣੀਆਂ। ਆਇਓ।
ਡੈਡੀ, ਗੁੱਡੀਆਂ ਦੀ ਆ ਗੁੱਡੇ ਸ਼ੌਕ।
ਨਹੀਂ, ਤੂੰ ਲੈ ਲੈ, ਹੁਣ ਤੈਨੂੰ ਕੋਈ ਮਿਲਣਾ। ਨਾ ਨਾ, ਹੁਣ ਨਹੀਂ ਬਸ। ਜਗੜ ਜਾ।
ਤੁਸੀਂ ਨਾ ਆ ਦੱਸ ਦਿਓ ਸਾਨੂੰ, ਇਹਨੂੰ ਥਾਪਾ ਪਿੰਡਾਂ 'ਚ ਕਹਿੰਦੇ ਤੇ ਬੈਟ ਸ਼ਹਿਰਾਂ 'ਚ ਕਹਿੰਦੇ ਆ।
ਛੋਟੀਆਂ ਗੀਆਂ, ਵੱਡੇ ਤਾਂ ਹੁਣ ਪਿੰਡਾਂ ਪਿੰਡਾਂ ਆਟੋਮੈਟਿਕ ਵਾਲੀਆਂ ਲੈ ਜਾਂਦੇ ਆ 60-70 ਹਜ਼ਾਰ ਵਾਲੀ।
ਸਹੀ ਗੱਲ।
ਪਰ ਇਹ ਪੌਣੇ ਪਾਣੇ ਧੋਣ ਨੂੰ ਬੁੜੀਆਂ ਬਹੁਤ ਵਰਤਦੀਆਂ। ਹਾਂ, ਉਹ ਗੱਲ।
ਤਾਂ ਹੀ ਤਾਂ ਅਸੀਂ ਕਹਿ ਰਹੇ ਆ ਨਾ ਕਿ ਇਹਨੂੰ ਸ਼ਹਿਰਾਂ 'ਚ ਤਾਂ ਬੈਟ ਕਹਿ ਦਿੰਦੇ ਆ, ਪਿੰਡਾਂ 'ਚ ਇਹਨੂੰ ਥਾਪਾ ਕਹਿ ਦਿੰਦੇ ਆ। ਵੀ ਦੱਸ ਦਿਓ ਵੀ ਜਿਹੜਾ ਵੀ ਇਹਨੂੰ ਜਿਹੜੀ ਭਾਸ਼ਾ 'ਚ
ਬਈ ਇਹ ਜ਼ਰੂਰੀ ਸੀ ਹਰੇਕ ਘਰ ਦੇ ਵਿੱਚ।
ਇਹ ਅੱਗੇ ਪਹਿਲਾਂ ਬਹੁਤ ਸੀ।
ਸਹੀ ਆ।
ਤੇ ਵੇਖ ਬਾਈ, ਉਹਦੇ ਚਾਹੇ ਤਰੇੜਾਂ ਹੀ ਹੁੰਦੀਆਂ ਜਿਹੜਾ ਬੜਾ ਬੱਲੇ ਵਾਸਤੇ ਸਹੀ ਆ। ਚਲੋ, ਇੱਕ ਮਿੰਟ, ਇਹਨਾਂ ਨੂੰ ਪੁੱਛ ਥਾਪਾ ਕੀ ਹੁੰਦਾ, ਇਹ ਕੀ ਦੱਸਣਗੇ?
ਹਾਂ, ਇਹਨੇ ਥਾਪਾ ਲੈ ਲਈ ਤੂੰ ਆਸੇ ਥਾਪਾ।
ਥਾਪਾ ਲੈ ਲਓ ਫਿਰ ਉਹ।
ਬਈ ਅਸੀਂ ਤਾਂ ਛੋਟੇ ਹੁੰਦੇ ਕੋਟੀ ਖਾਂਦੇ ਰਹੇ ਆ।
ਹਾਂ, ਸੰਭਾਲਣਾ ਕਿਵੇਂ ਦਾ ਐ ਨਾ ਫਿਰ ਪਤਾ ਕੀ ਹੈ, ਵੇਸਟ ਮਟੀਰੀਅਲ ਬਣਾਉਂਦਾ, ਖੁਸ਼ਕ ਹੋ ਜਾਊਗਾ ਟਾਈਮ ਪੈ ਕੇ। ਖੁਸ਼ਕ ਨਾ ਮੇਰੇ ਟਾਈਮ ਪੈ ਕੇ ਨਾ ਖਰਾਬ ਹੋਇਆ।
ਮੈਂ ਲੈ ਕੇ ਆਈ ਹਾਂ, ਸੋਹਣੇ ਲੱਗੇ। ਮੈਡਮ ਜਾ ਚੱਕ ਲਈ।
ਆ ਗਿਆ।
ਤੂੰ ਇੱਧਰ ਮੁੜਦਾ ਕਿ ਤੈਨੂੰ ਮੋੜਾਂ? ਦੇਖੀ ਉਹ ਵੇਖੀ ਓਏ।
ਮਣੀ ਬਾਈ ਬੁਲਾ ਕੇ ਲਈ।
ਦੇਖ ਲਾ।
ਉਹ ਭਰਾਵਾ ਜਵਾਕਾਂ ਨਾਲ ਖੇਡੀ ਦਾ ਕਿੱਧਰ ਗਿਆ?
ਉਹ ਖੜਾ।
ਕਿੱਥੇ ਬੰਦੀ ਸਾਨੇ?
ਉਹ ਖੜਾ। ਦੇਖਿਆ ਥਾਪਾ ਪਿਆ। ਇੱਕ ਆ, ਇੱਕ ਆ। ਕੀਰਤੇ।
ਇਹ ਬਈ ਆ ਕੱਚ ਦੇ ਕਿੱਥੇ ਰਹਿੰਦੇ ਘਰੇ?
ਦੀਦੀ।
ਡੱਬਾ ਸੋਹਣਾ ਲੱਗੇ, ਉਹ ਭਰਿਆ ਪਿਆ ਹੈ।
ਜਵਾਕਾਂ ਜੋਗਾ।
ਨਾ ਕਿੱਡਾ ਹੁਣ ਡੱਬਾ। ਚਲੋ।
ਉਹ ਲੈ ਲੈ ਤੂੰ, ਰਹਿਣ ਦੇ, ਵੀ ਨਹੀਂ ਕੱਢਣਾ ਹੈਗਾ, ਰੱਖ ਦੇ।
ਮਣੀ ਆ, ਮਣੀ ਨਾ ਹੁਣ ਮਣੀ ਨੂੰ ਬਾਹਲੀ ਲੋੜ ਹੈ ਇਹਦੀ ਗਰਮੀਆਂ 'ਚ।
ਇਹ ਹੈਗੇ ਸਾਡੇ, ਹੈ ਨਾ? ਇਹ ਦੋ। ਚਲੋ ਬਈ।
ਉਹ ਭਰਾਵਾ ਕੱਖ ਨਹੀਂ ਲੈਣਾ, ਐਵੇਂ ਸਵਾਦ ਨਾਲ ਲਈ ਚੱਲੋ ਤੇ ਚਲੋ ਘਰਾਂ ਨੂੰ।
ਆ ਅੱਕੇ ਫਿਰਦਾ। ਚਲੋ ਬਈ, ਵੱਧਦੇ ਆ ਬਈ ਸਮਾਪਤੀ ਵੱਲ ਨੂੰ ਤੇ ਆਪਾਂ।
ਛੇ ਬੋਲਾਂ ਪਾਓ ਤੇ
ਛੇ ਬੋਲਾਂ ਤੁਹਾਡੀ ਗੇਮ।
ਗੇਮ ਬਈ
ਮਣੀ ਬਾਈ ਦੀ ਗੇਮ। ਡੈਡੀ ਖੇਡ ਲਓ।
ਠੱਗੀ ਸਮਝ ਨਹੀਂ ਆਉਣੀ।
ਮਣੀ ਬਾਈ ਤੂੰ ਗੇਮ ਖੇਡ।
ਪਹਿਲਾਂ ਬਾਈ ਤੇ ਨਾ ਬਾਈ ਕੀ ਕਰਦੇ ਆ।
ਆ ਬਿਸਕੁਟਾਂ ਦੇ ਪੈਕਟ ਮਿਲਣਗੇ ਨਾ।
ਖੜ ਜਾ। ਹਾਂ।
ਆਹ ਵੇਖ ਲਓ, ਪਾਰਲੇ ਜੀ ਬਿਸਕੁਟ ਖਾ ਲਓ।
ਬਾਈ ਇਹ ਜਮਾਂ ਨਹੀਂ ਖਾਧਾ। ਕਾਕਾ ਜੀ, ਆਮ ਬਿਸਕੁਟ ਆ, ਪਰ ਖਾਧਾ ਨਹੀਂ ਜਾਂਦਾ ਇਹ। ਜੰਟ ਤੋਂ ਵੱਧ ਤਾਂ ਕੋਈ ਨਹੀਂ ਤੇਜ਼।
ਆਮ ਤਾਂ ਫਿਰ ਕਿਉਂ ਹੋਊਗਾ ਇਹਨਾਂ ਨੇ ਫਿਰ?
ਓਏ ਆਮ ਪਾਰਲੇ ਜੀ ਕੰਜਰ ਦਿਆ, ਆਮ ਆ ਬਿਸਕੁਟ ਆ ਗੋਰੇ।
100 ਰੁਪਏ ਦਾ ਇੱਕ ਬੰਦਾ 1 ਮਿੰਟ ਚ ਖਾ ਲੂਗਾ ਤਾਂ।
500। ਗੋਰੇ, ਪਤਾ ਗੱਲ ਕੀ ਹੈ, ਬੰਦੇ ਦਾ ਥੁੱਕ ਹੀ ਮੁੱਕ ਜਾਂਦਾ, ਮੈਨੂੰ ਪਤਾ।
ਜੰਟ ਨੂੰ ਵੱਧ ਇੱਧਰ ਨਾ, ਜੰਟ ਦਾ ਹੀ ਮੂੰਹ ਫੁੱਲ ਗਿਆ ਸੀ ਵਿੱਚ।
ਅਸੀਂ ਆਹ ਗੇਮ ਹੁਣ ਆਪਣੀ ਨਾ YouTube ਤੇ ਖੇਡਾਂਗੇ।
ਸਹੀ ਗੱਲ ਆ।
ਜਿਹੜਾ ਇੱਕ ਪੈਕਟ ਖਾਊਗਾ, ਅਸੀਂ ਉਹਨੂੰ 500 ਰੁਪਏ ਬੜੀ ਬਾਈ।
ਮੈਂ ਸੰਦੀਪ ਨੂੰ ਖਵਾ ਦਈਏ। ਲਓ, ਸਾਰੇ ਸੱਟਣੇ ਆਪਣਾ ਮਾਨੋ। ਟੇਢੇ ਟੂਢੇ ਮਾਰੀਂ ਮੇਰਾ ਬਾਈ। ਕੇਰਾਂ ਜੰਟ ਨੇ ਕਰਤੇ ਸੀ ਇਹ। ਕਿੰਨੇ ਪੈਸੇ ਦਾ ਇਹ? ਤੇ ਪੈਸੇ ਮਿਲਦੇ ਕਿੰਨੇ ਆ? 100 ਰੁਪਿਆ? ਮੈਂ ਵੀ ਟਰਾਈ ਕਰਾਂ ਯਾਰ ਇੱਕ 20 ਰੁਪਏ ਚ। ਮਾਨਵ, ਫੜੀ 20 ਰੁਪਏ, ਮੈਂ ਵੀ ਟਰਾਈ ਕਰਦਾ। ਰੁਪਏ ਚ।
ਨਹੀਂ, ਮੈਂ ਨਹੀਂ।
100 ਰੁਪਿਆ।
ਨਹੀਂ।
ਤੇ ਮੈਂ ਮਾਰਦਾ 20 ਰੁਪਏ ਚ।
ਮਾਰਨਾ।
ਕੋਸ਼ਿਸ਼ ਤਾਂ ਕਰੀ ਜਾ।
ਚਾਚਾ।
ਮਾਨਵ, ਉਹ ਦਿਖਾ, ਉਹ ਗਲਾਸ ਚ।
ਕੋਸ਼ਿਸ਼ ਕਰਨੇ ਵਾਲਿਆਂ ਦੀ ਹਾਰ ਹੁੰਦੀ ਹੈ।
20 ਰੁਪਏ ਮਿਲਣਗੇ ਜੇ ਆਪਾਂ ਸਾਰੇ ਗਲਾਸ ਸੁੱਟਦੇ, ਪਰ ਵੱਜਣੇ ਨਹੀਂ।
ਵੱਜਣੇ ਹੀ ਨਹੀਂ।
ਵੱਜਣੇ ਨਹੀਂ, 20 ਰੁਪਏ ਗਏ ਆਪਣੇ।
ਤੂੰ ਗਲਾਸ ਪਹਿਲਾਂ ਚੈੱਕ ਕਰ ਲਓ, ਜੋੜੇ ਜਾੜੇ ਤੇ ਨਹੀਂ ਕਿਸੇ ਨੇ।
ਨਹੀਂ ਗੋਰੇ, ਪਤਾ ਕੀ ਗੱਲ ਆ, ਇਹਦਾ ਸਾਈਜ਼ ਹਿਸਾਬ ਨਾਲ ਇਹ। ਜੰਟ ਨੇ ਕੇਰਾਂ ਮਾਰੇ ਸੀਗੇ, ਮੁਸ਼ਕਲ ਆ। ਇੱਧਰ ਕਹਿਣਾ ਪੁੱਤ ਯਾਰ, ਨਹੀਂ ਹੁਣ ਮੈਨੂੰ ਪਤਾ। ਐਂ ਕਰਕੇ ਇਹ ਕੁਛ ਨਹੀਂ ਹੁੰਦਾ, ਹੱਥ 'ਚ ਨਹੀਂ ਹੁੰਦਾ। ਹਿਸਾਬ ਨਹੀਂ ਆ ਰਿਹਾ ਬਈ।
ਉਹ ਤਾਂ ਉੱਤੋਂ ਨਿਕਲ ਜਾਏਗੀ।
ਬਈ ਇੱਕ ਹੋਰ ਮਾਰ ਲੈ। ਆ ਗਿਆ, ਆ ਗਿਆ।
ਤੂੰ ਰੁਪਈਏ 40 ਕੱਢ।
ਦੇਣਾ ਕਿ ਮੈਂ ਕਿਹੜਾ ਮੁੱਕਰਦਾ। ਬਾਈ ਜੇ ਮੰਨ ਲਓ ਆ ਦੋ ਹਿੱਲ ਗਏ, ਉਹ ਚਾਰ ਹਿੱਲ ਹੋ ਜਾਣਾ ਸੀ ਕੰਮ। ਹਿੱਲਣਾ ਜ਼ਰੂਰੀ ਆ ਕਿ ਸਿੱਟਣਾ ਜ਼ਰੂਰੀ ਆ? ਸਿੱਟਣੇ।
ਵਿਚਾਲੇ ਗਲਾਸ ਦੇ ਵਿੱਚ ਕੁਛ ਪਾਇਆ ਵਾ?
ਇਹ ਕੋਈ ਟ੍ਰਿਕ ਹੀ ਘੈਂਟ ਹੁੰਦੀ ਆ ਭਈ, ਨਹੀਂ ਹੁੰਦਾ ਇਹ। ਕੁਛ ਨਹੀਂ ਹੁੰਦਾ ਯਾਰ।
ਵੇਖ ਲੈ।
ਪਤਾ ਕੀ ਆ?
ਆ ਪਤਾ ਕੰਗਣੀ ਵਧੀ ਹੁੰਦੀ ਹੈ ਥੋੜਾ ਜਿਹਾ।
ਨਹੀਂ ਯਾਰ, ਹੈ ਜੋ ਅਕਲ ਕੰਜਰ ਦਾ ਬੇਸ ਹੀ ਨਹੀਂ ਬਣਦਾ। ਬਈ ਬਾਲ ਫੜੀਂ ਮਾੜੀ ਇੱਕ।
ਹਜ਼ਾਰਾਂ ਬੰਦੇ ਜਿੱਤੇ ਇੱਥੇ।
ਹਾਂ, ਜਿੱਤੇ ਹੁੰਦੇ ਆ। ਚੱਕੀ ਹੋਈ ਬਾਲ, ਚੱਕੀ ਇੱਕ।
ਸਹੀ ਹੈ।
ਆ ਦੇਖ, ਜਦੋਂ ਮੰਨ ਲਓ ਬਾਲ ਮਾਰੇ, ਝਾਕ ਇੱਧਰ, ਬਾਲ ਮਾਰੇਗਾ ਪਹਿਲਾਂ ਆਹ ਸਰਕਲ ਲੱਗੂ, ਐ ਥੋੜੀ ਸਾਰੀ ਬਾਲ ਲੱਗੂ। ਆ ਦੇਖ, ਜਦੋਂ ਆਪਾਂ ਮੈਂ ਮਾਰਦੇ, ਦੇਖ, ਇਹ ਆਹ ਚੀਜ਼ ਲੱਗੀ ਆ, ਇੰਨੀ ਜਗ੍ਹਾ ਲੱਗਦੀ ਆ। ਜਦੋਂ ਲੱਗਦੀ ਆ, ਉਦੋਂ ਪਹਿਲਾਂ ਗਾਂਹ ਪਾਰ ਹੋ ਜਾਂਦੀ ਆ। ਜੇ ਤਾਂ ਮੰਨ ਲਓ 400 ਵੀ ਫਿਰ ਤਾਂ ਕੰਮ ਹੋ ਜਾਏ।
ਚੱਲ ਸੈਂਟਰ ਵਾਲੇ ਤੇ ਮਾਰੇ ਨਾ ਜਮਾਂ।
ਮੇਰੇ 40 ਰੁਪਏ ਕੱਟੇ।
ਜਾਂ ਤਾਂ ਹੋਰ ਤਿੰਨ ਲਾ ਦੇ, ਦੇ ਦੇ 100 ਫਿਰ।
ਦਿਮਾਗ ਫਰਕ ਮੇਰੇ। ਲੈ ਵੀ ਆਪਾਂ ਟਰਾਈ ਤਾਂ ਕਰੀ ਸੀ, ਪਰ ਨਹੀਂ, ਇਹ ਨਹੀਂ ਹੋਇਆ ਹੱਲ।
ਚੱਲ ਆ ਦਵਾ।
ਚੱਲ ਗਏ ਭਾਈ, ਪੈਸੇ ਮੋੜੀਂ।
ਮਾਣਾ ਪ੍ਰਸ਼ਾਦ ਚੱਕ ਮੰਜੇ।
ਕਿਹੜਾ ਲੈਣਾ ਆਪਾਂ?
ਆਹ ਚਾਬੀ ਟੰਗਣ ਵਾਸਤੇ ਲੈ ਰਹੇ ਆਪਾਂ। ਇੱਕ ਮਿੰਟ। ਚਲੋ ਜੀ, ਹੁਣ ਆਪਾਂ ਜਾਂਦੇ ਘਰੇ ਤੇ ਸਾਰਾ ਕੁਛ ਇੱਧਰੋਂ ਸਮਾਪਤੀ ਕਰ ਲਈ। ਤੇ ਟਾਈਮ ਵੀ ਤਕਰੀਬਨ ਇੱਥੇ 10 ਦਾ, 10:30 ਦਾ ਹੋ ਗਿਆ ਤੇ ਗੁਰ ਨੇ ਉੱਥੋਂ ਗੱਡੀ ਕੱਢ ਲਈ। ਤੇ ਹੁਣ ਆਪਾਂ ਕਰਦੇ ਜਾਣ ਦੀ ਤਿਆਰੀ। ਉਹ ਚੱਲੀ ਆਪਣੀ ਗੱਡੀ। ਆ ਜਾਓ ਜੀ, ਆ ਜਾਓ, ਆ ਜਾਓ। ਆਉਂਦੇ ਰੀਤ ਰੇ ਆ ਸਰਬੀ ਰੇ। ਚਲੋ ਜੀ। ਚਲੋ ਜੀ, ਮਿਲਦੇ ਆ ਤੁਹਾਨੂੰ ਸਿੱਧਾ ਫਿਰ ਆਪਾਂ ਜੈਤੋ ਜਾ ਕੇ। ਬਾਕੀ ਵਲੌਗ ਦੀ ਵੀ ਸਮਾਪਤੀ ਕਰਦੇ ਆ ਤੇ ਅੱਜ ਦੇ ਵਲੌਗ 'ਚ ਇੰਨਾ ਹੀ। ਮਿਲਾਂਗੇ ਫਿਰ ਤੁਹਾਨੂੰ ਬਈ ਆਪਾਂ ਹੋਰ ਨਵੇਂ ਵਲੌਗ 'ਚ। ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ। ਮੇਰੇ ਸਮਾਨ।